ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique & Vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਹੁਣ ਆਪਾਂ ਤਿਆਰ ਹੋ ਗਏ ਸੀਗੇ ਹਨਾ, ਧੂਰੀ ਜਾਣਾ ਹੈਗਾ ਆਪਾਂ ਆਪਣੇ ਬੁਟੀਕ ਐਂਡ ਸਲੂਨ ਤੇ। ਸਾਰਿਆਂ ਨੂੰ ਪਤਾ ਹੀ ਹੈ ਹਨਾ, ਪਹਿਲਾਂ ਬਲੌਗ ਦੇ ਵਿੱਚ ਦੱਸਿਆ ਹੀ ਹੈ, ਆਪਣਾ ਨਵਾਂ ਕੰਮ ਸ਼ੁਰੂ ਕੀਤਾ ਆ। ਤੇ ਹੁਣ ਅਸੀਂ ਵੈਸੇ 9 ਕੁ ਵਜੇ ਜਾਂਦੇ ਹੁੰਦੇ ਹਾਂ ਅਸੀਂ। ਅੱਜ ਨਾ ਆਪਣੇ ਗੁਆਂਢੀਆਂ ਦੇ ਨਿੰਮ ਬੰਨ੍ਹਣਾ ਆ, ਉਹਨਾਂ ਦੇ ਮੁੰਡਾ ਹੋਇਆ, 15 ਸਾਲ ਬਾਅਦ ਮੁੰਡਾ ਹੋਇਆ ਹੈਗਾ। ਤੇ ਚਲੋ ਪਰਮਾਤਮਾ ਨੇ ਬਹੁਤ ਵਧੀਆ ਜਿਹੜੀ ਹੈਗੀ ਦਾਤ ਬਖਸ਼ੀ ਹੈ ਪੁੱਤਰ ਦੀ ਹਨਾ। ਤੇ 15 ਸਾਲ ਬਾਅਦ ਪੁੱਤਰ ਹੋਇਆ, ਬਹੁਤ ਵਧੀਆ ਖੁਸ਼ੀ ਹੋਈ ਸਾਰੇ ਆਸ ਗੁਆਂਢ ਨੂੰ। ਤੇ ਆਪਾਂ ਉਹਨਾਂ ਦੇ ਨਿੰਮ ਬੰਨ੍ਹਣਾ ਹੈਗਾ, 10 ਕੁ ਵਜੇ ਕਹਿ ਕੇ ਗਏ ਸੀਗੇ। ਮੈਂ ਕਿਹਾ ਚਲੋ ਜਾਣਾ ਤਾਂ ਹੈਗਾ ਹੀ, ਘੰਟਾ ਲੇਟ ਵਗ ਜਾਂਗੇ ਹਨਾ, ਕੋਈ ਫਰਕ ਨਹੀਂ ਪੈਂਦਾ ਹੈਗਾ। ਪਰ ਆਪਦੇ ਜਿਵੇਂ ਭੈਣ ਭਾਈ ਕਹਿ ਕੇ ਜਾਂਦਾ ਹੈ ਨਾ, ਜ਼ਰੂਰ ਜਾਣਾ ਚਾਹੀਦਾ। ਹੁਣ ਮੈਂ ਉੱਥੇ ਜਾਂਦੀ ਹਾਂ। ਵੈਸੇ ਸਾਡੇ ਮਿਸਤਰੀ ਨੇ ਆਉਣਾ ਸੀਗਾ, 9 ਕੁ ਵਜੇ ਦਾ ਟਾਈਮ ਦਿੱਤਾ ਹੋਇਆ ਸੀਗਾ। ਹੁਣ ਉਹਨਾਂ ਨੂੰ ਕਿਹਾ ਸੀ ਵੀ ਚਲੋ ਤੁਸੀਂ ਆਪਦਾ ਕੰਮ ਕਰ ਲਿਓ, ਅਸੀਂ ਆਉਣੇ ਆਂਗੇ। ਕਿਉਂਕਿ ਆਪਾਂ ਜਦੋਂ ਕਿਸੇ ਦੀਆਂ ਖੁਸ਼ੀਆਂ ਦੇ ਵਿੱਚ ਸ਼ਰੀਕ ਹੁੰਦੇ ਹਾਂ ਨਾ, ਬਹੁਤ ਵਧੀਆ ਲੱਗਦਾ। ਕਿਉਂਕਿ ਮੇਰੀ ਸ਼ੁਰੂ ਤੋਂ ਹੀ ਆਦਤ ਹੈ ਨਾ ਜੀ, ਜੇ ਕੋਈ ਕਿਸੇ ਆਸ ਗੁਆਂਢ ਦੇ ਵਿੱਚ ਕੋਈ ਦੁੱਖ ਸੁੱਖ ਦੇ ਵਿੱਚ ਮੈਂ ਜ਼ਰੂਰ ਜਾਂਦੀ ਹਾਂ, ਚਾਹੇ ਮੇਰੇ ਕੋਲੇ ਕਿੰਨਾ ਮਰਜ਼ੀ ਕੰਮ ਹੈਗਾ। ਤੇ ਆਪਾਂ ਥੋੜ੍ਹਾ ਜਿਹਾ ਟਾਈਮ ਚਲੋ ਕੱਢ ਸਕਦੇ ਹਾਂ ਹਨਾ, ਜਾ ਆਉਣੇ ਹੁੰਦੇ ਹਾਂ। ਅੱਜ ਅਸੀਂ ਜਾਣਾ ਸੀਗਾ, ਚਲੋ ਮੈਂ ਕਿਹਾ ਕੁਛ ਨਹੀਂ ਹੁੰਦਾ, ਥੋੜ੍ਹਾ ਟਾਈਮ ਜਿਹੜਾ ਹੈਗਾ ਲੇਟ ਚੱਲ ਜਾਂਗੇ। ਵੈਸੇ ਅਸੀਂ ਅੱਜ ਕੰਮ ਜਲਦੀ ਜਲਦੀ ਕਰੇ ਸੀਗੇ ਤੇ ਚਲੋ ਜਦੋਂ ਨੂੰ ਸੱਦਾ ਆ ਗਿਆ, ਮੈਂ ਕਿਹਾ ਕੋਈ ਨਾ ਜਾ ਆਉਂਦੇ ਹਾਂ, ਬਿੰਦ ਲੇਟ ਵਗ ਜਾਂਗੇ, ਕੋਈ ਫਰਕ ਨਹੀਂ ਪੈਂਦਾ ਹੈਗਾ ਹਨਾ, ਕੁਛ ਨਹੀਂ ਹੁੰਦਾ। ਮੇਰੇ ਮਨ ਦੇ ਵਿੱਚ ਪਹਿਲਾਂ ਹੀ ਐਵੇਂ ਦਾ ਹੁੰਦਾ ਸੀਗਾ ਵੀ ਹੁਣ ਧੂਰੀ ਤਾਂ ਕੰਮ ਕਰਦੇ ਹਾਂ, ਕਿਤੇ ਐਂ ਔਖਾ ਹੋ ਜਾਂਦਾ ਵੀ ਜਿਵੇਂ ਭੈਣ ਭਾਈ ਦੇ ਜਾਣਾ ਵੀ ਜ਼ਰੂਰੀ ਹੋ ਜਾਂਦਾ ਹੈ ਨਾ। ਤੇ ਬਸ ਮੇਰੇ ਮਨ 'ਚ ਹੀ ਸੀਗਾ ਵੀ ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਕਰਕੇ ਕੰਮ ਵੀ ਮੈਂ ਕੰਮ ਦੇ ਵਿੱਚ ਬਿਜੀ ਹਾਂ, ਮੇਰੇ ਤੋਂ ਆਇਆ ਨਹੀਂ ਗਿਆ, ਮੇਰੇ ਤੋਂ ਜਾਇਆ ਨਹੀਂ ਗਿਆ। ਮੈਨੂੰ ਇਹ ਗੱਲਾਂ ਥੋੜ੍ਹਾ ਜਿਹਾ ਘੱਟ ਵਧੀਆ ਲੱਗਦੀਆਂ ਨੇ। ਮੈਨੂੰ ਐਂ ਹੁੰਦਾ ਵੀ ਜਿਹੜਾ ਹੈਗਾ ਪਹਿਲਾਂ ਆਪਾਂ ਚਾਹੇ ਰਿਸ਼ਤੇਦਾਰੀ ਦੇ ਵਿੱਚ ਹੈ ਨਾ, ਪਹਿਲਾਂ ਆਪਣਾ ਉੱਥੇ ਦੁੱਖ ਸੁੱਖ ਦੇ ਵਿੱਚ ਜਾਣਾ ਬਣਦਾ ਆ। ਜਿਵੇਂ ਆਪਾਂ ਕਹਿ ਦਈਏ ਵੀ ਆਪਾਂ ਨੂੰ ਮੂੰਹ ਮੱਥੇ ਲੱਗਣਾ ਹਨਾ, ਸੌ ਕਿਸੇ ਦੇ ਆਸ ਗੁਆਂਢ ਦੇ ਵਿੱਚ ਵੀ ਸਾਰੇ ਕਿਤੇ। ਚਲੋ ਜੇ ਕੋਈ ਮਜਬੂਰੀ ਹੋ ਜੇ ਤਾਂ ਕੀ ਕਹਿਣਾ, ਨਹੀਂ ਵੈਸੇ ਮੇਰੀ ਆਦਤ ਹੈ, ਮੈਂ ਹਰ ਇੱਕ ਕਿਸੇ ਦੇ ਜਾਂਦੀ ਓ ਜਾਂਦੀ ਹਾਂ। ਆਪਾਂ ਚੱਲਦੇ ਹਾਂ ਉੱਥੇ, ਨਿੰਮ ਦੀ ਰਸਮ ਹੈ, ਤੁਹਾਨੂੰ ਵੀ ਦਿਖਾਵਾਂਗੇ ਵੀ ਹਨਾ ਸਾਡੇ ਪਿੰਡ ਦੇ ਵਿੱਚ ਕਿਵੇਂ ਰਿਵਾਜ ਹੈਗਾ, ਸਾਡੇ ਜਿਵੇਂ ਮਾਲਵੇ ਦੇ ਵਿੱਚ ਕਿੱਦਾਂ ਰਿਵਾਜ ਹੈ ਨਿੰਮ ਦੀ ਰਸਮ। ਪਹਿਲਾਂ ਵੀ ਤੁਹਾਡੇ ਨਾਲ ਕਾਫੀ ਵਾਰ ਸ਼ੇਅਰ ਕੀਤੀ ਆਪਾਂ ਨੇ, ਤੇ ਅੱਜ ਵੀ ਹੁਣ ਆਪਾਂ ਉੱਥੇ ਚੱਲਦੇ ਹਾਂ, ਕਿਉਂਕਿ ਵੈਸੇ ਸਾਡੇ ਘਰ ਦੇ ਵਿੱਚ ਤਾਂ ਗਿੱਧਾ ਗੁੱਧਾ ਪਾਉਂਦੇ ਆ। ਇਹ ਮਤਲਬ ਕਿ ਆਪਣੇ ਗੁਆਂਢੀ ਨੇ, ਪਤਾ ਲੱਗ ਜੂਗਾ ਵੀ ਇਹਨਾਂ ਦੇ ਕਿਵੇਂ ਵਿਹਾਰ, ਕਾਰ ਵਿਹਾਰ ਹੈਗਾ ਹਨਾ।
ਸੱਜਣਾ ਵਧਾਈਆਂ ਤੈਨੂੰ। ਵਧਾਈਆਂ ਜੀ, ਵਧਾਈਆਂ। ਬਾਹਲੀਆਂ ਬਾਹਲੀਆਂ ਤੈਨੂੰ ਵਧਾਈਆਂ, ਸ਼ੁਕਰ ਹੈ ਸੱਚਾ ਪਾਤਸ਼ਾਹ। ਸਾਰਿਆਂ ਨੇ। ਹੋਰ ਵੀ ਕੋਲ ਲੈਣ ਦੇ ਕਿਸੇ ਨੂੰ।
ਇੱਥੇ ਬੰਨ੍ਹ ਕੇ ਤੈਨੂੰ ਮੈਂ ਦੱਸਦੀ ਹਾਂ। ਕੋਠੇ ਤੇ ਥੋੜਾ ਢਿੱਲਾ ਰੱਖ ਲਓ। ਕੋਠੇ ਉੱਪਰ ਮੇਜ਼ ਕੱਢ ਕੇ ਇੱਧਰ, ਹਾਂ, ਫਿਰ ਉਹ ਕੱਢ ਕੇ ਨਾ ਫੇਰ ਬੰਨਾਂਗੇ ਜੇ ਸਾਡੇ ਕਰ ਦੋ, ਮੈਂ ਕਰਕੇ ਜਾਊਂ ਸਾਰਾ ਕੁਛ।
ਫਿਰ ਹੌਲੀ ਹੌਲੀ ਕੰਮ ਕਰ ਦਾਂਗੇ।
ਕਰ ਦਾਂਗੇ, ਕੋਈ ਨਹੀਂ, ਬੰਨੋ ਸਹੀ।
ਦੋਨੇ ਪਾਸੇ ਰੱਸੀਆਂ ਪਾ ਕੇ ਨਾ,
ਇੱਥੇ ਬੰਨ੍ਹ ਕੇ ਤੈਨੂੰ ਮੈਂ ਦੱਸਦੀ ਹਾਂ। ਕੋਠੇ ਤੇ ਥੋੜਾ ਢਿੱਲਾ ਰੱਖ ਲਓ। ਕੋਠੇ ਉੱਪਰ ਮੇਜ਼ ਕੱਢ ਕੇ ਇੱਧਰ, ਹਾਂ, ਫਿਰ ਉਹ ਕੱਢ ਕੇ ਨਾ ਫੇਰ ਬੰਨਾਂਗੇ ਜੇ ਸਾਡੇ ਕਰ ਦੋ, ਮੈਂ ਕਰਕੇ ਜਾਊਂ ਸਾਰਾ ਕੁਛ।
ਫਿਰ ਹੌਲੀ ਹੌਲੀ ਕੰਮ ਕਰ ਦਾਂਗੇ।
ਕਰ ਦਾਂਗੇ, ਕੋਈ ਨਹੀਂ, ਬੰਨੋ ਸਹੀ।
ਓਏ, ਇਹ 'ਚ ਫੋਟੋ ਸਾਫ਼ ਹੁੰਦੀ, ਜਿਹਨੇ ਕਰਾਉਣੀ ਹੈ ਤੇ ਖੜ ਜਾ ਲਵੇ। ਹੈਂ? ਇਹ 'ਚ ਫੋਟੋ ਸਾਫ਼। ਓਏ, ਇਹ 'ਚ ਫੋਟੋ ਸਾਫ਼ ਹੁੰਦੀ, ਜਿਹਨੇ ਕਰਾਉਣੀ ਹੈ ਤੇ ਖੜ ਜਾ ਲਵੇ। ਹੈਂ? ਇਹ 'ਚ ਫੋਟੋ ਸਾਫ਼।
ਮੈਂ ਤਾਂ ਇੱਥੋਂ ਮਲਾਈ ਆ। ਮਾਸੀ ਤੋਂ ਮੈਂ ਤਾਂ ਇੱਥੇ ਚੜ੍ਹ ਗਈ ਕਿਤੇ ਕਾਲਜੇ। ਮਾਸੀ ਤੋਂ ਮਲਾਈ ਆ। ਮੈਂ ਤਾਂ ਇੱਥੇ ਠੀਕ ਸੀ, ਇੱਥੋਂ ਕੱਢਿਆ ਜਾਂਦੀ ਮੈਂ। ਇਹਦੇ ਕਿਤੇ ਮੈਂ ਤਾਂ
ਮੇਰੀ ਨਣਦ ਫੁੱਕੇ ਦੇ ਰੰਗ ਵਾਲੀ, ਪੱਟਦੀ ਮਰੂਦਾਂ ਵਾਲੇ ਨੀ। ਪੱਟਦੀ ਮਰੂਦਾਂ ਵਾਲੇ ਨੀ। ਹੱਥ ਸਾਗਰੀ ਸੂਏ ਦੀ ਜਾਵੇ ਪਟੜੀ, ਓ ਮੇਰਾ ਵੀਰ ਕੁੜੀਓ। ਹੱਥ ਸਾਗਰੀ ਸੂਏ ਦੀ ਜਾਵੇ ਪਟੜੀ, ਓ ਮੇਰਾ ਮੇਰਾ ਕੁੜੀਓ।
ਨਿੰਮ ਵੀ ਬੰਨ੍ਹਿਆ ਗਿਆ ਜੀ ਖੁਸ਼ੀ ਖੁਸ਼ੀ, ਗਿੱਧਾ ਵੀ ਪੈ ਗਿਆ। ਹੁਣ ਸਾਰੇ ਜਾਣੇ ਜਿਹੜੇ ਹੈਗੇ ਨੇ ਚਾਹ ਪਾਣੀ ਪੀਂਦੇ ਆ ਬੈਠੇ ਹਨਾ। ਹੁਣ ਆਪਾਂ ਆ ਗਏ ਸੀਗੇ ਜੀ ਧੂਰੀ ਦੁਕਾਨ ਦੇ ਉੱਪਰ। ਹੁਣ ਆਪਣਾ ਸਮਾਨ ਆਇਆ ਹੈਗਾ, ਟੈਂਪੂ 'ਚ ਆਪਣਾ ਸਮਾਨ ਆਇਆ ਜਿਹੜਾ ਘਰੋਂ ਲੈ ਕੇ ਆਉਣਾ ਸੀਗਾ। ਜਿਹੜੇ ਘਰੇ ਆਪਣੇ ਓਵਰਲਾਕ ਵਾਲੀਆਂ ਮਸ਼ੀਨਾਂ ਵਗੈਰਾ ਘਰੇ ਪਈਆਂ ਸੀਗੀਆਂ, ਉਹ ਵੀ ਆਪਾਂ ਨੇ ਲਿਆਂਦੀਆਂ ਨੇ। ਪਹਿਲਾਂ ਮੈਂ ਇੱਥੇ ਜਿਵੇਂ ਸ਼ਗਨ ਹੁੰਦਾ ਆ ਹਨਾ, ਤੇਲ ਚੋਇਆ ਹੈਗਾ, ਕਿਉਂਕਿ ਪਹਿਲਾਂ ਆਪਾਂ ਤੇਲ ਚੋ ਕੇ ਸਾਰਾ ਸਮਾਨ ਅੰਦਰ ਕਰਾਂਗੇ। ਆ ਦੇਖੋ, ਇੱਥੇ ਆਪਾਂ ਦੁਕਾਨ ਦੇ ਵਿੱਚ ਕੇਰਾਂ ਓਵਰਲਾਕ ਵਾਲੀ ਮਸ਼ੀਨ ਰੱਖ ਲਈ ਤੇਲ ਚੋ ਕੇ, ਬਾਕੀ ਆਪਾਂ ਉੱਧਰ ਪੋਰਚ ਦੇ ਵਿੱਚ ਸਮਾਨ ਰੱਖ ਲਾਂਗੇ, ਕਿਉਂਕਿ ਫਿਰ ਚਿਣ ਚਿਣ ਕੇ, ਝਾੜ ਕੇ, ਸਮਾਰ ਕੇ ਫਿਰ ਸਮਾਨ ਰੱਖਾਂਗੇ ਅੰਦਰ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਆਹ ਦੇਖੋ ਜੀ, ਆਪਾਂ ਮੇਨ ਗੇਟ ਹੈ ਜਿਹੜਾ ਆਪਣੇ ਘਰ ਦਾ, ਉੱਥੇ ਵੀ ਆਪਾਂ ਤੇਲ ਚੋ ਦਾਂਗੇ। ਇੱਥੇ ਮੂਹਰੇ ਆਪਾਂ ਵਧੀਆ ਪੋਰਚ ਜਿਹਾ ਬਣਿਆ ਹੋਇਆ, ਇਹਦੇ ਵਿੱਚ ਸਾਰਾ ਸਮਾਨ ਰੱਖ ਲਾਂਗੇ, ਫਿਰ ਹੌਲੀ ਹੌਲੀ ਚਲੋ ਸਾਰਾ ਸੈੱਟ ਕਰਕੇ ਰੱਖ ਲਾਂਗੇ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।